Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮਾਮਲਾ ਸ੍ਰੀ ਅਨੰਦਪੁਰ ਸਾਹਿਬ ਦੇ ਨੰਗਲ ਮਾਰਗ ਤੇ ਸਥਿਤ ਪਿੰਡ ਮਜਾਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਇਲੈਕਟ੍ਰੋਨਿਕਸ ਅਤੇ ਇਲੈਕਟ੍ਰੀਕਲ ਦੀ ਹੋਲਸੇਲ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਦੇਰ ਰਾਤ ਇੱਕ ਚੋਰ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਅੰਦਰੋਂ ਲੱਖਾਂ ਦਾ ਸਮਾਨ ਚੋਰੀ ਕੀਤਾ ਗਿਆ। ਉਹਨਾਂ ਦੱਸਿਆ ਕਿ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਰਾਤ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਇੱਕ ਵਿਅਕਤੀ ਵੱਲੋਂ ਤੋੜੇ ਗਏ ਤੇ ਉਸ ਉਪਰੰਤ ਕੋਈ ਘੰਟੇ ਬਾਅਦ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਐਲਈਡੀਆਂ ਸਮੇਤ ਹੋਰ ਮਹਿੰਗਾ ਸਮਾਨ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਸੀਸੀਟੀਵੀ ਕੈਮਰੇ ਵਿੱਚ ਇੱਕ ਵਿਅਕਤੀ ਦੀ ਤਸਵੀਰ ਵੀ ਆਈ ਹੈ, ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਹੈ, ਪਰ ਇਹ ਕੰਮ ਇੱਕ ਵਿਅਕਤੀ ਦਾ ਨਹੀਂ ਹੋ ਸਕਦਾ। ਦੁਕਾਨ ਦੇ ਮਾਲਕ ਦੇ ਦੱਸਣ ਮੁਤਾਬਕ ਤਕਰੀਬਨ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋਇਆ। ਦੂਜੇ ਪਾਸੇ ਘਟਨਾ ਸਥਾਨ ਤੇ ਪਹੁੰਚੇ ਪੁਲਿਸ ਚੌਕੀ ਸ੍ਰੀ ਅਨੰਦਪੁਰ ਸਾਹਿਬ ਦੇ ਇੰਚਾਰਜ ਸਿਮਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਦੁਕਾਨ ਆਪਣੀ ਪਿੰਡ ਮਜਾਰੇ 'ਚ ਪੈਂਦੀ ਆ, ਨੰਗਲ ਰੋਡ 'ਤੇ।
ਜੀ
ਅਤੇ ਰਾਤ ਕਰੀਬ ਬਾਰਾਂ ਚਾਲੀ ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ, ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ।
ਜੀ
ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ। ਸਵੇਰੇ ਦੇਖਿਆ ਕਰੀਬ ਤਿੰਨ ਪੰਦਰਾਂ ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, ਤਿੰਨ ਸੱਤ ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ ਚਾਰ ਏ ਸੀ ਹੈ ਅਤੇ ਸੱਤ ਇਨਵਰਟਰ ਦੇ ਬੈਟਰੇ ਹੈ ਅਤੇ ਐਲ ਡੀਆਂ ਏ, ਦੋ ਵਾਸ਼ਿੰਗ ਮਸ਼ੀਨਾਂ ਏ।
ਜੀ।
ਕਰੀਬ ਐਸਟੀਮੇਟ ਇਹ ਲਾਓ ਵੀ ਛੇ ਸੱਤ ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਕੇ ਉਰੋਂ ਤੋਂ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ, ਉਹ ਸਾਰੇ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ।
ਜੀ।
ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ ਅਤੇ ਹੁਣ ਪੁਲਿਸ ਵੀ ਮੌਕੇ ਦੀ ਮੌਜੂਦ ਹੈ।
ਜੀ
ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ।
ਜੀ।
ਉਹ ਤੋਂ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ ਦੁਕਾਨ ਕਿਸ ਚੀਜ਼ ਦੀ ਸਰ?
ਨੁਕਸਾਨ ਹਜੇ ਕਰ ਰਹੇ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ
ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹਨਾਂ ਦੀ ਇਹਦੀ ਹੈਗੀ ਆ ਏਸੀ ਕੂਲਰ ਵਗੈਰਾ ਹੈਗੇ, Electronic ਦੀ ਦੁਕਾਨ ਹੈ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮਾਮਲਾ ਸ੍ਰੀ ਅਨੰਦਪੁਰ ਸਾਹਿਬ ਦੇ ਨੰਗਲ ਮਾਰਗ ਤੇ ਸਥਿਤ ਪਿੰਡ ਮਜਾਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਇਲੈਕਟ੍ਰੋਨਿਕਸ ਅਤੇ ਇਲੈਕਟ੍ਰੀਕਲ ਦੀ ਹੋਲਸੇਲ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਦੇਰ ਰਾਤ ਇੱਕ ਚੋਰ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਅੰਦਰੋਂ ਲੱਖਾਂ ਦਾ ਸਮਾਨ ਚੋਰੀ ਕੀਤਾ ਗਿਆ।
ਉਹਨਾਂ ਦੱਸਿਆ ਕਿ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਰਾਤ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਇੱਕ ਵਿਅਕਤੀ ਵੱਲੋਂ ਤੋੜੇ ਗਏ ਤੇ ਉਸ ਉਪਰੰਤ ਕੋਈ ਘੰਟੇ ਬਾਅਦ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਐਲਈਡੀਆਂ ਸਮੇਤ ਹੋਰ ਮਹਿੰਗਾ ਸਮਾਨ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਸੀਸੀਟੀਵੀ ਕੈਮਰੇ ਵਿੱਚ ਇੱਕ ਵਿਅਕਤੀ ਦੀ ਤਸਵੀਰ ਵੀ ਆਈ ਹੈ, ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਹੈ, ਪਰ ਇਹ ਕੰਮ ਇੱਕ ਵਿਅਕਤੀ ਦਾ ਨਹੀਂ ਹੋ ਸਕਦਾ। ਦੁਕਾਨ ਦੇ ਮਾਲਕ ਦੇ ਦੱਸਣ ਮੁਤਾਬਕ ਤਕਰੀਬਨ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋਇਆ। ਦੂਜੇ ਪਾਸੇ ਘਟਨਾ ਸਥਾਨ ਤੇ ਪਹੁੰਚੇ ਪੁਲਿਸ ਚੌਕੀ ਸ੍ਰੀ ਅਨੰਦਪੁਰ ਸਾਹਿਬ ਦੇ ਇੰਚਾਰਜ ਸਿਮਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਦੁਕਾਨ ਆਪਣੀ ਪਿੰਡ ਮਜਾਰੇ 'ਚ ਪੈਂਦੀ ਆ, ਨੰਗਲ ਰੋਡ 'ਤੇ।
ਜੀ
ਅਤੇ ਰਾਤ ਕਰੀਬ ਬਾਰਾਂ ਚਾਲੀ ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ, ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ।
ਜੀ
ਸਵੇਰੇ ਦੇਖਿਆ ਕਰੀਬ ਤਿੰਨ ਪੰਦਰਾਂ ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, ਤਿੰਨ ਸੱਤ ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ ਚਾਰ ਏ ਸੀ ਹੈ ਅਤੇ ਸੱਤ ਇਨਵਰਟਰ ਦੇ ਬੈਟਰੇ ਹੈ ਅਤੇ ਐਲ ਡੀਆਂ ਏ, ਦੋ ਵਾਸ਼ਿੰਗ ਮਸ਼ੀਨਾਂ ਏ।
ਜੀ।
ਕਰੀਬ ਐਸਟੀਮੇਟ ਇਹ ਲਾਓ ਵੀ ਛੇ ਸੱਤ ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਕੇ ਉਰੋਂ ਦਾ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ ਉਹ।
ਜੀ।
ਸਾਰੇ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ। ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ ਅਤੇ ਹੁਣ ਪੁਲਿਸ ਵੀ ਮੌਕੇ ਦੀ ਮੌਜੂਦ ਹੈ।
ਜੀ
ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ।
ਜੀ।
ਉਹਦੇ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ ਦੁਕਾਨ ਕਿਸ ਚੀਜ਼ ਦੀ ਸਰ?
ਨੁਕਸਾਨ ਅਜੇ ਕਰ ਰਹੇ ਹਾਂ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ
ਕਿਸ ਚੀਜ਼ ਦੀ ਦੁਕਾਨ ਹੈ ਜੀ ਇਹ?
ਇਹਨਾਂ ਦੀ ਇਹਦੀ ਹੈਗੀ ਆ ਏਸੀ ਕੂਲਰ ਵਗੈਰਾ ਹੈਗੇ, Electronic ਦੀ ਦੁਕਾਨ ਹੈ।